ਕਾਂਗਰਸ ਦੇ ਪੂਰਵ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਅੱਜ ਜਦੋਂ ਸਮਨ ਕੀਤੇ ਜਾਂਦੇ ਨੇ ਈਡੀ ਵੱਲੋਂ, ਤੇ ਉਹਨਾਂ ਨੂੰ ਜਿਹੜਾ ਵਾ ਜਿੱਥੇ ਪੇਸ਼ ਹੋਣ ਲਈ ਕਿਹਾ ਜਾਂਦਾ ਵਾ, ਤੇ ਕਾਂਗਰਸ ਦੇ ਪੂਰਵ ਮੰਤਰੀ ਭਾਰਤ ਭੂਸ਼ਣ ਆਸ਼ੂ, ਜਿਹੜੇ ਕਿ ਕੈਪਟਨ ਸਰਕਾਰ ਦੇ ਵਿੱਚ ਫੂਡ ਸਪਲਾਈ ਮੰਤਰੀ ਸੀ, ਉਸ ਵੇਲੇ ਇੱਕ ਟੈਂਡਰ ਪਾਸ ਕੀਤਾ ਗਿਆ ਸੀ, ਜਿਹਦੇ ਵਿੱਚ ਕਿ ਟਰਾਂਸਪੋਰਟ ਦਾ ਟੈਂਡਰ ਲਾਇਆ ਗਿਆ ਸੀ ਕਿ ਗੱਡੀਆਂ ਦੀ ਢੋਆ ਢੁਆਈ ਵਾਸਤੇ, ਜਿਹਦੇ ਘਪਲੇ ਦੇ ਵਿੱਚ ਜਦੋਂ ਸਰਕਾਰ ਇੱਥੇ ਆਮ ਆਦਮੀ ਪਾਰਟੀ ਦੀ ਆਂਦੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਇਸ ਦੀ ਜਿਹੜੀ ਹੈ ਵਿਜੀਲੈਂਸ ਜਾਂਚ ਕਰਵਾਉਂਦੇ ਨੇ, ਤੇ ਵਿਜੀਲੈਂਸ ਜਾਂਚ ਦੇ ਵਿੱਚ ਜਦੋਂ ਇਹਨਾਂ ਨੂੰ ਮੋਹਾਲੀ ਵਿੱਚ ਜਿਹੜਾ ਵਾ ਉਹ ਪੇਸ਼ ਹੋਣ ਲਈ ਕਿਹਾ ਜਾਂਦਾ ਤੇ ਉੱਥੇ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਪਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਭਾਰਤ ਭੂਸ਼ਣ ਆਸ਼ੂ ਅੰਦਰ ਰਹਿਣ ਤੋਂ ਬਾਅਦ ਜ਼ਮਾਨਤ ਤੇ ਬਾਹਰ ਆਉਂਦੇ ਨੇ, ਤੇ ਉਸ ਤੋਂ ਬਾਅਦ ਜਦੋਂ ਸਾਰਾ ਸਾਰਾ ਮਾਮਲਾ ਜਿਹੜਾ ਵਾ ਈਡੀ ਦੇ ਹਵਾਲੇ ਕਰ ਦਿੱਤਾ ਜਾਂਦਾ ਵਾ, ਤੇ ਈਡੀ ਵੱਲੋਂ ਜਿਹੜਾ ਵਾ ਸਾਰੀ ਇਨਵੈਸਟੀਗੇਸ਼ਨ ਜਿਹੜੀ ਹੈ ਇਸ ਦੀ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਵਾ ਕਈ ਪੁਖਤਾ ਸਬੂਤ ਜਿਹੜੇ ਨੇ ਈਡੀ ਦੇ ਹੱਥ ਲੱਗਦੇ ਨੇ, ਤੇ ਉਸ ਤੋਂ ਬਾਅਦ ਈਡੀ ਵੱਲੋਂ ਇੱਕ ਸੰਮਨ ਜਿਹੜਾ ਨੇ ਇਹਨਾਂ ਨੂੰ ਭੇਜੇ ਜਾਂਦੇ ਨੇ ਕਿ ਭਾਰਤ ਭੂਸ਼ਣ ਆਸ਼ੂ ਨੂੰ ਕਿ ਅੱਜ ਦੀ ਤਰੀਕ ਜਿਹੜੀ ਹੈ ਇਹਨਾਂ ਨੂੰ ਕਿਹਾ ਜਾਂਦਾ ਵਾ ਵੀ ਤੁਸੀਂ ਇੱਥੇ ਈਡੀ ਦੇ ਦਫ਼ਤਰ ਪੇਸ਼ ਹੋਣਾ ਵਾ। ਤੇ ਭਾਰਤ ਭੂਸ਼ਣ ਆਸ਼ੂ ਜਦੋਂ ਸਵੇਰੇ ਈਡੀ ਦੇ ਦਫ਼ਤਰ ਪੇਸ਼ ਹੁੰਦੇ ਨੇ ਤੇ ਉਸ ਤੋਂ ਬਾਅਦ ਲਗਾਤਾਰ ਇਹਨਾਂ ਕੋਲੋਂ ਈਡੀ ਦੇ ਅਧਿਕਾਰੀ ਜਿਹੜੇ ਨੇ ਪੁੱਛਗਿੱਛ ਕਰਦੇ ਨੇ, ਇਹ ਸਾਰੇ ਇਸ ਮਾਮਲੇ ਵੱਲੋਂ ਪੁੱਛਗਿੱਛ ਕਰਦੇ ਨੇ। ਇੱਕ ਬੰਦ ਕਮਰੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਵੱਲੋਂ ਜਿਹੜੀ ਹੈ ਲਗਾਤਾਰ ਉਹਦੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਤੇ ਉਸ ਤੋਂ ਬਾਅਦ ਲਗਭਗ 8 ਘੰਟੇ ਦੀ ਪੁੱਛਗਿੱਛ ਤੋਂ ਬਾਅਦ ਜਿਹੜਾ ਵਾ ਭਾਰਤ ਭੂਸ਼ਣ ਆਸ਼ੂ ਦੀ ਹੁਣ ਜਿਹੜੀ ਹੈ ਗ੍ਰਿਫਤਾਰੀ ਪਾ ਦਿੱਤੀ ਜਾਂਦੀ ਹੈ। ਈਡੀ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਵਾ, ਤੇ ਉਸ ਤੋਂ ਬਾਅਦ ਹੁਣ ਜਿਹੜੀ ਹੈ ਈਡੀ ਦੇ ਬਾਹਰ ਜਿਹੜੀ ਹੈ ਸੁਰੱਖਿਆ ਜਿਹੜੀ ਹੈ ਵਧਾ ਦਿੱਤੀ ਗਈ ਹੈ। ਈਡੀ ਦਫ਼ਤਰ ਦੇ ਬਾਹਰ ਸੁਰੱਖਿਆ ਦੇ ਜਿਹੜੇ ਨੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ ਤਾਂ ਕਿ ਕਾਂਗਰਸੀਆਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਹੱਲਾ ਗੁੱਲਾ ਨਾ ਕੀਤਾ ਜਾਵੇ। ਉਸ ਨੂੰ ਦੇਖਦੇ ਹੋਏ ਉੱਥੇ ਜਿਹੜੀ ਹੈ ਸੁਰੱਖਿਆ ਦੇ ਜਿਹੜੇ ਨੇ ਪੂਰੇ ਇੰਤਜ਼ਾਮ ਔਰ ਪੁਖਤਾ ਇੰਤਜ਼ਾਮ ਕਰ ਦਿੱਤੇ ਗਏ ਨੇ। ਉਹ ਸੂਤਰਾਂ ਤੇ ਪਤਾ ਲੱਗਾ ਵਾ ਕਿ ਕੁਝ ਦੇਰ ਤੱਕ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਨੂੰ ਮੈਡੀਕਲ ਵਾਸਤੇ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਈਡੀ ਅਧਿਕਾਰੀ ਜਿਹੜੇ ਨੇ ਲੈ ਕੇ ਜਾਣਗੇ ਤੇ ਉੱਥੇ ਇਹਨਾਂ ਦਾ ਮੈਡੀਕਲ ਜਿਹੜਾ ਵਾ ਕਰਵਾਇਆ ਜਾਏਗਾ, ਕਿਉਂਕਿ ਇਹ ਬਿਲਕੁਲ ਕਲੀਅਰ ਹੁੰਦਾ ਕਿ ਜਦੋਂ ਗ੍ਰਿਫਤਾਰੀ ਹੋ ਜਾਂਦੀ ਹੈ ਉਸ ਤੋਂ ਬਾਅਦ ਜਿਹੜਾ ਵਾ ਮੈਡੀਕਲ ਕਰਵਾਇਆ ਜਾਂਦਾ ਵਾ, ਔਰ ਇਸ ਮੈਡੀਕਲ ਕਰਵਾਉਣ ਲਈ ਜਿਹੜਾ ਵਾ ਸਾਨੂੰ ਜਿਹੜੇ ਈਡੀ ਦੇ ਸੂਤਰ ਇਹ ਦੱਸਦੇ ਨੇ ਕਿ ਕੁਝ ਹੀ ਦੇਰ ਤੱਕ, ਯਾਨੀ ਕਿ 8 ਤੋਂ 9 ਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਜਿਹੜਾ ਵਾ ਉੱਥੇ ਲੈ ਕੇ ਜਾਇਆ ਜਾਏਗਾ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ, ਤੇ ਉੱਥੇ ਇਹਨਾਂ ਦਾ ਜਿਹੜਾ ਵਾ ਮੈਡੀਕਲ ਕਰਵਾਇਆ ਜਾਏਗਾ। ਤੇ ਲਗਾਤਾਰ ਜਿਹੜੀ ਹੈ ਇਸ ਦੀ ਜਿਹੜੀ ਹੈ ਪੁੱਛਗਿੱਛ ਤੋਂ ਬਾਅਦ ਹੁਣ ਜਿਹੜਾ ਵਾ ਇਹਨਾਂ ਦਾ ਸ਼ਿਕੰਜਾ ਜਿਹੜਾ ਵਾ ਭਾਰਤ ਭੂਸ਼ਣ ਆਸ਼ੂ ਦੇ ਈਡੀ ਵੱਲੋਂ ਵੀ ਕੱਸਿਆ ਜਾਂਦਾ ਵਾ, ਤੇ ਉਹਨਾਂ ਦੇ ਉੱਤੇ ਜਿਹੜਾ ਵਾ ਮਾਮਲਾ ਦਰਜ ਕਰਕੇ ਉਹਨਾਂ ਨੂੰ ਹੁਣ ਅੱਜ ਉਹਨਾਂ ਦੀ ਗ੍ਰਿਫਤਾਰੀ ਵੀ ਜਿਹੜੀ ਆ ਪਾ ਲਿੱਤੀ ਗਈ ਹੈਗੀ ਆ। ਤੇ ਉਸ ਤੋਂ ਬਾਅਦ ਹੁਣ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਏਗਾ ਤੇ ਫਿਰ ਪੁਲਿਸ ਜਿਹੜੇ ਨੇ ਈਡੀ ਦੇ ਅਧਿਕਾਰੀ ਇਹਨਾਂ ਨੂੰ ਰਿਮਾਂਡ ਤੇ ਲੈਣਗੇ ਤੇ ਅਗਲੀ ਜਿਹੜੀ ਹੈ ਪੁੱਛਗਿੱਛ ਕੀਤੀ ਜਾਏਗੀ। ਔਰ ਇਹ ਸੂਤਰ ਇਹ ਵੀ ਦੱਸਦੇ ਨੇ ਕਿ ਪੁੱਛਗਿੱਛ ਦੇ ਵਿੱਚ ਕਈ ਪੁਖਤਾ ਸਬੂਤ ਜਿਹੜੇ ਨੇ ਆਪਣੇ ਈਡੀ ਦੇ ਜਿਹੜੇ ਨੇ ਹੱਥ ਲੱਗੇ ਨੇ, ਔਰ ਉਸ ਦੇ ਆਧਾਰ ਦੇ ਉੱਤੇ ਜਿਹੜਾ ਵਾ ਹੁਣ ਕਈ ਅਧਿਕਾਰੀਆਂ ਦੀ ਵੀ ਜਿਹੜੀ ਹੈ ਜਾਂਚ ਖੁੱਲਣ ਦੇ ਜਿਹੜੇ ਨੇ ਕਈ ਅਧਿਕਾਰੀ ਇਸ ਦੇ ਘੇਰੇ ਵਿੱਚ ਆ ਸਕਦੇ ਨੇ ਤੇ ਉਹਨਾਂ ਦੀ ਵੀ ਜਿਹੜੀ ਹੈ ਜਾਂਚ ਹੋ ਸਕਦੀ ਹੈ, ਕਿਉਂਕਿ ਫੂਡ ਸਪਲਾਈ ਵਿਭਾਗ ਦੇ ਵਿੱਚ ਮੰਤਰੀ ਰਹੇ ਨੇ ਤੇ ਉਸ ਦੇ ਵਿੱਚ ਕਈ ਅਧਿਕਾਰੀ ਜਿਹੜੇ ਨੇ ਇਹ ਟਰਾਂਸਪੋਰਟ ਦਾ ਜਿਹੜਾ ਘੁਟਾਲਾ ਹੁੰਦਾ ਵਾ, ਜਿਹੜਾ ਟੈਂਡਰ ਲੱਗਦਾ ਵਾ, ਉਸ ਦੇ ਵਿੱਚ ਕਈ ਫੂਡ ਸਪਲਾਈ ਦੇ ਅਧਿਕਾਰੀ ਵੀ ਜਿਹੜੇ ਨੇ ਉਹਨਾਂ ਦੇ ਨਾਮ ਵੀ ਜਿਹੜੇ ਨੇ ਸਾਹਮਣੇ ਆਏ ਨੇ, ਔਰ ਉਹਨਾਂ ਤੇ ਵੀ ਹੁਣ ਜਿਹੜਾ ਵਾ ਈਡੀ ਸ਼ਿਕੰਜਾ ਜਿਹੜਾ ਕੱਸਣ ਦੀ ਤਿਆਰੀ ਕਰ ਰਹੀ ਹੈਗੀ ਹੈ, ਔਰ ਜਲਦ ਹੀ ਜਿਹੜਾ ਵਾ ਉਹਨਾਂ ਤੇ ਵੀ ਸ਼ਿਕੰਜਾ ਜਿਹੜਾ ਵਾ ਕੱਸਿਆ ਜਾ ਸਕਦਾ ਵਾ। ਜੀ।